ਉਹ ਤਿੰਨੋਂ ਸਰਦੇ-ਪੁੱਜਦੇ ਘਰਾਂ ਵਿੱਚੋਂ ਸਨ। ਹੋਸਟਲ ਦੇ ਨਾਲ ਬਣੇ ਪੈਲੇਸ ਵਿੱਚ ਅਕਸਰ ਹੀ ਬਿਨਾਂ ਬੁਲਾਇਆਂ ਵੜ ਜਾਇਆ ਕਰਦੇ। ਫੇਰ ਰੱਜ-ਪੁੱਜ ਕੇ ਤੁਰਨ ਲੱਗਿਆਂ ਸਿਕਿਉਰਿਟੀ ਇੰਚਾਰਜ ਦੇ ਬੋਝੇ ਵਿੱਚ 500 ਦਾ ਨੋਟ ਪਾਉਣਾ ਕਦੇ ਨਾ ਭੁੱਲਦੇ। ਉਸ ਰਾਤ ਵੀ ਰਿਸੈਪਸ਼ਨ ਪਾਰਟੀ ਵਿੱਚ ਚੰਗੀ ਤਰ੍ਹਾਂ ਖਾ-ਪੀ ਕੇ ਗਜਰੇਲਾ ਲਿਆਉਂਦੇ ਬੈਰੇ ਦਾ ਇੰਤਜ਼ਾਰ ਕਰ ਹੀ ਰਹੇ ਸਨ ਕਿ ਇੰਨੇ ਪਿਛਲੇ ਪਾਸੇ ਹਲਵਾਈਆਂ ਵਾਲੀ ਸਾਈਡ 'ਤੇ ਹੁੰਦੀ ਹੋਈ ਕਿਸੇ ਦੀ ਜ਼ਰੂਰੀ ਗੱਲਬਾਤ ਨੇ ਉਹਨਾਂ ਦੇ ਕੰਨ ਖੜ੍ਹੇ ਕਰ ਦਿੱਤੇ। ਇੱਕ ਬਜ਼ੁਰਗ, ਜੋ ਕਿ ਧੀ ਦੇ ਪਿਤਾ ਜੀ ਲੱਗਦੇ ਸਨ, ਕੈਟਰਿੰਗ ਠੇਕੇਦਾਰ ਨੂੰ ਬੇਨਤੀ ਕਰ ਰਹੇ ਸਨ ਕਿ ਅੰਦਾਜ਼ੇ ਤੋਂ ਵੱਧ ਲੱਗ ਗਏ ਖਾਣੇ ਦੇ ਬਣਦੇ 30,000 ਰੁਪਏ ਉਹਨਾਂ ਤੋਂ ਅੱਜ ਕਿਸੇ ਵੀ ਹਾਲਤ ਵਿੱਚ ਨਹੀਂ ਦਿੱਤੇ ਜਾਣੇ। ਆਖ ਰਹੇ ਸਨ ਕਿ ਲੋਨ ਅਪਰੂਵ ਹੋਣ ਵਿੱਚ ਘੱਟੋ-ਘੱਟ ਹਫ਼ਤਾ ਲੱਗ ਸਕਦਾ ਏ। ਠੇਕੇਦਾਰ ਕਿਸੇ ਸਮਝੌਤੇ ਦੇ ਮੂਡ ਵਿੱਚ ਨਹੀਂ ਸੀ ਲੱਗਦਾ। ਅਗਲੇ ਦਿਨ ਇਕੱਲੇ ਬੈਠੇ ਸਰਦਾਰ ਜੀ ਕਾਫ਼ੀ ਦੇਰ ਤੋਂ ਚੇਤਾ ਕਰਨ ਦੀ ਕੋਸ਼ਿਸ਼ ਵਿੱਚ ਸਨ ਕਿ ਉਹਨਾਂ ਨੂੰ ਬਿਨਾਂ ਨਾਮ ਦੇ 10-10 ਹਜ਼ਾਰ ਵਾਲੇ ਸ਼ਗਨ ਦੇ ਤਿੰਨ ਲਿਫ਼ਾਫ਼ੇ ਕੌਣ ਫੜਾ ਗਿਆ ਸੀ। Harpreet Singh Jwandha. ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਕਦੇ ਨਾ ਕਦੇ ਕਿਸੇ ਦੀ ਮਦਦ ਉਸ ਨੂੰ ਬਿਨਾਂ ਦੱਸਿਆਂ ਵੀ ਕਰ ਦੇਣੀ ਚਾਹੀਦੀ ਹੈ। ਵੀਡੀਓ ਵਿੱਚ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਜੇਕਰ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਵੀਡੀਓ ਨੂੰ ਇੱਥੋਂ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।